ਜ਼ਿਲ੍ਹਾ ਗੁਰਦਾਸਪੁਰ ਦੇ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਵਿੱਚ ਟਰੈਫਿਕ ਪੁਲ- ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾ ਲਗਾਇਆ ਗਿਆ ਅਤੇ ਹਨੂੰਮਾਨ ਚੌਂਕ ਵਿੱਚ ਭੀੜ ਭਾੜ ਦਾ ਕਾਰਨ ਲੋਕਾਂ ਵੱਲੋਂ ਲਗਾਏ ਜਾ ਰਹੇ ਗਲਤ ਤਰੀਕੇ ਨਾਲ ਵਾਹਨ ਹਨ, ਜੋ ਕਿ ਲੋਕਾਂ ਵੱਲੋਂ ਗੱਡੀਆਂ ਜਿਹੜੀਆਂ ਗਲਤ ਪਾਰਕ ਕੀਤੀਆਂ ਜਾ ਰਹੀਆਂ ਸਨ। ਟਰੈਫਿਕ ਪੁਲਿਸ ਨੇ ਉਹਨਾਂ ਗੱਡੀਆਂ ਜੋ ਕਿ ਗਲਤ ਤਰੀਕੇ ਨਾਲ ਅਤੇ ਗਲਤ ਪਾਰਕਿੰਗ ਵਿੱਚ ਲਗਾਈਆਂ ਜਾ ਰਹੀਆਂ ਸਨ, ਉਹਨਾਂ ਦੇ ਚਲਾਨ ਕੀਤੇ ਅਤੇ ਟਰੈਫਿਕ ਪੁਲਿਸ ਦੇ ਵੱਲੋਂ ਲੋਕਾਂ ਨੂੰ ਕੀਤੀ ਗਈ ਅਪੀਲ। ਦੇਖੋ ਬਿਊਰੋ ਚੀਫ ਮੁਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ ਅਤੇ ਬਣੇ ਰਹੋ ਪ੍ਰਾਈਮ ਨਿਊਜ਼ ਨੇਸ਼ਨ ਦੇ ਨਾਲ।
ਇਹ ਜੀ ਰੋਜ਼ ਹੀ ਜਿਹੜੇ ਚਲਾਨ ਨੇ ਆਪਣਾ, ਇਹ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਭੀੜ ਭੜੱਕੇ ਵਾਲਾ ਚੌਂਕ ਹੈ ਹਨੂੰਮਾਨ ਚੌਂਕ, ਤੁਹਾਨੂੰ ਪਤਾ ਹੀ ਹੈ, ਇੱਥੇ ਜ਼ਿਆਦਾ ਸ਼ਾਮ ਨੂੰ ਜਿਹੜਾ ਰਸ਼ ਰਹਿੰਦਾ ਹੈ। ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਅਸੀਂ ਰੋਜ਼ ਹੀ ਇੱਥੇ ਜਦੇ ਜ਼ਿਆਦਾ ਭੀੜ ਭੜੱਕੇ ਵਾਲੇ ਜਗ੍ਹਾ ਆ, ਉੱਥੇ ਆਪਾਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਆ, ਸੜਕਾਂ ਤੇ ਆਪਣੇ ਵਹੀਕਲ ਖੜੇ ਕਰਕੇ ਚੱਲ ਜਾਂਦੇ ਆ ਤੇ ਬਾਜ਼ਾਰ 'ਚ ਤੇ ਮੁੜ ਕੇ ਮੁੜਦੇ ਨਹੀਂ ਦੋ ਦੋ ਘੰਟੇ, ਉਹ ਵਹੀਕਲ ਜਿਹੜੇ ਨੇ ਉਹ ਫਿਰ ਉਹ ਟ੍ਰੈਫਿਕ ਦੀ ਆਪਣਾ ਜਾਮ ਦਾ ਜਿਹੜਾ ਕਾਰਨ ਬਣਦੇ ਨੇ, ਉਹਨਾਂ ਦੇ ਚਲਾਨ ਜਿਹੜੇ ਆ ਅਸੀਂ ਫਿਰ ਆਨਲਾਈਨ ਕਰਦੇ ਆ।
ਸਰ, ਰੋਂਗ ਪਾਰਕਿੰਗ ਨੂੰ ਲੈ ਕੇ ਕਾਫੀ ਜਾਗਰੂਕ ਕੀਤਾ ਜਾਂਦਾ, ਚਲਾਨ ਵੀ ਕੱਟੇ ਜਾਂਦੇ, ਲੋਕ ਰੋਂਗ ਪਾਰਕਿੰਗ ਕਿਉਂ ਕਰਦੇ ਵਾਰ ਵਾਰ, ਕੀ ਵਜ੍ਹਾ ਉਹਦੀ?
ਇਹ ਤੇ ਹੁਣ ਲੋਕ ਹੀ ਦੱਸ ਸਕਦੇ ਨੇ ਵੀ ਇਹਨਾਂ ਨੂੰ ਤੇ ਬਥੇਰਾ ਅਸੀਂ ਅਹ, ਸਮਝਾਈਦਾ, ਅਪੀਲ ਵੀ ਕਰੀਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਤਾਂ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਮੈਂ ਗੱਡੀ ਇੱਥੇ ਲਾਵਾਂਗਾ ਤੇ ਇਹਦੇ ਨਾਲ ਜਿਹੜਾ ਹੈ ਟ੍ਰੈਫਿਕ ਦੀ ਸਮੱਸਿਆ ਆਣੀ ਹੈ, ਤਾਂ ਜਿੱਥੇ ਪਾਰਕਿੰਗ ਹੈਗੀ ਉੱਥੇ ਲਾ ਦੇਣ, ਅਹ ਜਾਂ ਚਲੋ ਇੱਥੇ ਵੀ ਕਿਤੇ ਕਿਸੇ ਨੇ ਲਾਣੀ ਹੈ ਥੋੜਾ ਬਹੁਤਾ ਦੋ ਚਾਰ ਪੰਜ ਮਿੰਟ ਵਾਸਤੇ ਕੋਈ ਲਾ, ਜਿਹੜੇ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਨਹੀਂ ਮੁੜਦੇ ਉਹਨਾਂ ਦੇ ਫਿਰ ਅਸੀਂ ਚਲਾਨ ਕਰੀਦਾ।
ਸਰ, ਜਿਵੇਂ ਦੁਕਾਨ ਅੱਗੇ ਰੇਹੜੀ ਲੱਗ ਜਾਂਦੀ ਹੈ, ਉਸ ਤੋਂ ਅੱਗੇ ਫਿਰ ਗੱਡੀ ਲੱਗ ਜਾਂਦੀ ਹੈ, ਤਾਂ ਨਗਰ ਕੌਂਸਲ ਦੀ ਕੋਈ ਸਹਾਇਤਾ ਮੰਗੀ ਗਈ ਹੈ ਜਾਂ ਕਿਹਾ ਗਿਆ ਤੁਹਾਡੇ ਵੱਲੋਂ?
ਨਗਰ ਕੌਂਸਲ ਨੂੰ ਵੀ ਕਹੀਦਾ, ਏਡੀਸੀ ਸਾਹਿਬ ਨੇ ਵੀ ਨਗਰ ਕੌਂਸਲ ਨੂੰ ਕਿਹਾ ਆ। ਇਹ ਤੇ ਹੁਣ ਦੁਕਾਨਾਂ ਵਾਲੇ ਹੀ ਜਿਹੜੇ ਆ ਇਹ ਗਾਂਹ ਪੈਸੇ ਲੈ ਕੇ ਗਾਂਹ ਰੇਹੜੀ ਲਵਾ ਦਿੰਦੇ ਆ, ਫਿਰ ਜਿਹਨੇ ਰੇਹੜੀ ਤੋਂ ਸਮਾਨ ਲੈਣਾ ਉਹ ਉਹਦੇ ਅਗਲੇ ਪਾਸੇ ਗੱਡੀ ਲਾ ਦਿੰਦਾ ਆ, ਉਹ ਫਿਰ ਇਸੇ ਕਰਕੇ ਹੀ ਜਿਹੜਾ ਆ ਇਹ ਤੇ ਵੈਸੇ ਜਿਹੜਾ ਰੇਹੜੀਆਂ ਵਾਲੇ ਦਾ ਇਹ ਤੇ ਇਹਨਾਂ ਨੂੰ ਜੁਰਮਾਨਾ ਕਰਨ ਦਾ ਤੇ ਕੰਮ ਅਹ, ਜਾਂ ਦੁਕਾਨਾਂ ਵਾਲਿਆਂ ਨੂੰ, ਇਹ ਤੇ ਅਹ, ਕਮੇਟੀ ਦਾ ਹੀ ਹੈ।
ਉਹਦੇ ਟ੍ਰੈਫਿਕ ਦੇ ਜਾਮ। ਇੱਕ ਸਰ, ਆਪਾਂ ਦੇਖਿਆ ਆਨਲਾਈਨ ਚਲਾਨ ਦੇ ਨਾਲ ਤੁਹਾਨੂੰ ਵੀ ਥੋੜਾ ਫਾਇਦਾ ਹੋਇਆ, ਕਿਉਂਕਿ ਕਈ ਵਾਰ ਲੋਕ ਚਲਾਨ ਲੈਣ ਤੋਂ ਮਨਾ ਕਰ ਦਿੰਦੇ ਆ, ਆਨਲਾਈਨ ਦਾ ਹੈ ਕਿ ਉਸੇ ਵੇਲੇ ਚਲਾਨ ਹੋ ਜਾਂਦਾ ਵਾ, ਤਾਂ ਸਰ ਫਾਇਦਾ ਹੋਇਆ ਉਹਦੇ ਨਾਲ?
ਆਹੋ ਚਲੋ ਲੋਕਾਂ ਨੂੰ ਵੀ ਇਹਦੀ ਸੁਵਿਧਾ ਹੈਗੀ ਆ ਵੀ ਜੇ ਮੌਕੇ ਤੇ ਕਿਸੇ ਨੇ ਜੁਰਮਾਨਾ ਭੁਗਤਣਾ ਤੇ ਆਪਣਾ ਇਹਦੇ ਵਿੱਚ ਸਕੈਨਰ ਆ ਜਾਂਦਾ, ਗੂਗਲ ਪੇ ਕਰਦੇ, ਏਟੀਐਮ ਰਾਹੀਂ ਕਰਦੇ, ਜੇ ਇਹਨੇ ਬਾਅਦ ਵਿੱਚ ਭੁਗਤਣਾ ਉਹ ਬਾਅਦ ਵਿੱਚ ਭੁਗਤ ਲਏ।
ਆਨਲਾਈਨ ਚਲਾਨ ਕਿੰਨੇ ਕੁ ਕੀਤੇ ਗਏ ਹੁਣ ਤੱਕ?
ਅੱਜ ਕੋਈ ਪੰਜਾਹ ਚਲਾਨ ਕੀਤੇ।
ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ?
ਵੱਖ-ਵੱਖ ਜਗ੍ਹਾ ਤੇ ਸਾਰਿਆਂ ਦੇ।
ਸ਼ਹਿਰ ਵਾਸੀਆਂ ਨੂੰ ਕੋਈ ਕਹਿਣਾ ਚਾਹੋਗੇ, ਅਪੀਲ ਕਰਨਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਤੇ ਉਹੀ ਅਪੀਲ ਕਰਦੇ ਆ ਵੀ ਅਗਾਂਹ ਅੱਗੇ ਦਿਨ ਜਿਹੜੇ ਨੇ ਛੋਟੇ ਨੇ, ਹਨੇਰਾ ਛੇਤੀ ਹੋ ਜਾਂਦਾ, ਤੇ ਜਿਹੜੇ ਰਸ ਵਾਲੇ ਚੌਂਕ ਨੇ, ਜਿਹੜੇ ਜ਼ਿਆਦਾ ਜਿੱਥੇ ਭੀੜ ਭੜੱਕੇ ਵਾਲੇ ਨੇ, ਉੱਥੇ ਆਪਣੇ ਰੇਹੜੀਆਂ ਦੁਕਾਨਾਂ ਦੇ ਅੱਗੇ ਰੇਹੜੀਆਂ ਰੂੜੀਆਂ ਨਾ ਲਵਾਉਣ। ਤੇ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਇਹਦੇ ਨਾਲ ਜਿਹੜਾ ਜ਼ਿਆਦਾ ਟ੍ਰੈਫਿਕ ਜਾਮ ਹੁੰਦੀ ਹੈ।
ਈ ਰਿਕਸ਼ਾ ਵਾਲਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਇਹਨਾਂ ਨੂੰ ਵੀ ਅਪੀਲ, ਇਹਨਾਂ ਦੇ ਕੈਂਪ ਵੀ ਲੱਗੇ ਆ, ਸੈਮੀਨਾਰ ਵੀ ਲਾਈਦਾ, ਇਹਨਾਂ ਨੂੰ ਵੀ ਅਪੀਲ ਆ ਵੀ ਬਗੈਰ ਵਜ੍ਹਾ ਤੋਂ ਜਿਹੜੇ ਦੌੜੇ ਫਿਰਦੇ ਨੇ ਵੀ ਬਾਜ਼ਾਰ ਨੂੰ ਪਾ ਲੈਂਦੇ ਆ ਚਾਰ ਚਾਰ ਪੰਜ ਪੰਜ ਜਣੇ ਐ ਨੂੰ, ਮਤਲਬ ਬਗੈਰ ਜਿੰਨਾ ਚਿਰ ਇਹਨਾਂ ਦੀ ਬੈਟਰੀ ਨਹੀਂ ਨਾ ਖਤਮ ਹੁੰਦੀ, ਓਨਾ ਚਿਰ ਇਹ ਦੌੜੇ ਹੀ ਫਿਰਦੇ ਸਾਰੀ ਦਿਹਾੜੀ।